ਦੋਸਤੋ, ਪਿਛਲੇ ਕਾਫੀ ਦਿਨਾਂ ਤੋਂ ਵਿਵਾਦਾਂ ਦੇ ਵਿੱਚ ਘਿਰੀ ਸਿੱਖ ਪ੍ਰਚਾਰਕ ਅਤੇ ਰਾਗੀ ਸਿੰਘਣੀ ਬੀਬੀ ਪ੍ਰਭਲੀਨ ਕੌਰ ਖਾਲਸਾ, ਜੋ ਸੋਸ਼ਲ ਮੀਡੀਆ ਉੱਤੇ ਇੱਕ ਬੜਾ ਹੀ ਭਖਦਾ ਮੁੱਦਾ ਬਣੇ ਹੋਏ ਹਨ। ਹਰ ਕੋਈ ਬੀਬੀ ਪ੍ਰਭਲੀਨ ਕੌਰ ਬਾਰੇ ਅਤੇ ਉਹਨਾਂ ਦੇ ਕੀਰਤਨ ਦੇ ਨਾਲ-ਨਾਲ ਵਲੌਗ ਬਣਾਉਣ ਬਾਰੇ ਆਪਣੀ ਆਪਣੀ ਰਾਏ ਰੱਖ ਰਿਹਾ ਹੈ। ਜਿੱਥੇ ਕੁਝ ਲੋਕ ਖੁੱਲ੍ਹ ਕੇ ਬੀਬੀ ਦਾ ਵਿਰੋਧ ਕਰ ਰਹੇ ਹਨ, ਉੱਥੇ ਹੀ ਬੀਬੀ ਅਤੇ ਉਹਨਾਂ ਦੇ ਭਰਾ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ ਕਿ ਜੀ ਸਾਡੀ ਸਪੋਰਟ ਵਿੱਚ ਪੂਰੀ ਦੁਨੀਆ ਖੜ੍ਹੀ ਹੈ, ਅਸੀਂ ਸਿੱਖੀ ਪ੍ਰਚਾਰ ਨੂੰ ਅਪਗ੍ਰੇਡ ਕਰ ਰਹੇ ਹਾਂ, ਸਾਡੇ ਕੀਰਤਨ ਕਰਨ ਦੇ ਤਰੀਕੇ ਦੇ ਨਾਲ ਲੋਕ ਜ਼ਿਆਦਾ ਸਿੱਖੀ ਨਾਲ ਜੁੜ ਰਹੇ ਨੇ ਤੇ ਅਸੀਂ ਕੁਝ ਵੀ ਗਲਤ ਨਹੀਂ ਕੀਤਾ। ਥਾਂ-ਥਾਂ ਵੱਖ-ਵੱਖ ਪੌਡਕਾਸਟਾਂ, ਰੀਲਾਂ ਵਿੱਚ ਬੀਬੀ ਪ੍ਰਭਲੀਨ ਕੌਰ ਅਤੇ ਉਹਨਾਂ ਦੇ ਭਰਾ ਵੱਲੋਂ ਸਫਾਈਆਂ ਦਿੱਤੀਆਂ ਜਾ ਰਹੀਆਂ ਹਨ। ਪਰ ਅਸਲੀਅਤ ਵਿੱਚ ਇਹ ਬੀਬੀ ਪ੍ਰਭਲੀਨ ਕੌਰ ਖਾਲਸਾ ਹੈ ਕੌਣ, ਕੀ ਹੈ ਇਹਨਾਂ ਦਾ ਪਰਿਵਾਰਕ ਪਿਛੋਕੜ, ਕਦੋਂ ਇਹਨਾਂ ਨੇ ਕੀਰਤਨ ਦੀ ਸ਼ੁਰੂਆਤ ਕੀਤੀ ਤੇ ਅੱਜ ਤੋਂ ਪਹਿਲਾਂ ਵੀ ਇਹਨਾਂ ਦੇ ਕਿਹੜੇ-ਕਿਹੜੇ ਵਿਵਾਦ ਖੜ੍ਹੇ ਹੋਏ ਸਨ। ਨਾਲ ਹੀ ਦੱਸਾਂਗੇ ਇਹਨਾਂ ਦਾ ਅਸਲੀ ਸੱਚ ਕਿ ਕਿਵੇਂ ਲੋਕ ਧਰਮ ਦੇ ਨਾਂ ਤੇ ਆਏ ਦਿਨ ਨਿੱਤ ਨਵਾਂ ਕੋਈ ਕਾਰਾ ਕਰਦੇ ਨੇ, ਸਿਰਫ ਮਸ਼ਹੂਰੀ ਵਾਸਤੇ ਤੇ ਆਪਣੇ ਆਪ ਨੂੰ ਟ੍ਰੈਂਡਿੰਗ ਵਿੱਚ ਰੱਖਣ ਵਾਸਤੇ। ਕੀ ਬੀਬੀ ਪ੍ਰਭਲੀਨ ਕੌਰ ਵੀ ਧਾਰਮਿਕ ਭਾਵਨਾ ਨਾਲ ਖੇਡ ਕੇ ਸਿੱਖ ਕੌਮ ਨੂੰ ਦੋਫਾੜ ਕਰਨ ਦੀ ਕੋਸ਼ਿਸ਼ ਤਾਂ ਨਹੀਂ ਕਰ ਰਹੀ, ਜਿਵੇਂ ਪਹਿਲਾਂ ਵੀ ਕੁਝ ਕਥਾਵਾਚਕਾਂ ਅਤੇ ਸਿੱਖ ਪ੍ਰਚਾਰਕਾਂ ਵੱਲੋਂ ਕੀਤਾ ਗਿਆ ਸੀ? ਜਾਣਦੇ ਹਾਂ ਪੂਰੀ ਅਸਲੀ ਕਹਾਣੀ ਬੀਬੀ ਪ੍ਰਭਲੀਨ ਕੌਰ ਖਾਲਸਾ ਦੀ। ਪਰ ਉਸ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਵੇਖਿਓ ਤੇ ਚੈਨਲ ਸਬਸਕ੍ਰਾਈਬ ਕਰਕੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਸਭ ਤੋਂ ਪਹਿਲਾਂ ਜੇਕਰ ਇਸ ਸਿੰਘਣੀ ਬੀਬੀ ਪ੍ਰਭਲੀਨ ਕੌਰ ਦੇ ਪਿਛੋਕੜ ਬਾਰੇ ਗੱਲ ਕਰੀਏ ਤਾਂ ਇਹਨਾਂ ਦਾ ਜਨਮ ਪੰਜ ਦਸੰਬਰ ਸਾਲ ਦੋ ਹਜ਼ਾਰ ਦੇ ਵਿੱਚ ਭਾਰਤ ਦੀ ਰਾਜਧਾਨੀ ਦਿੱਲੀ ਸ਼ਹਿਰ ਦੇ ਵਿੱਚ ਇੱਕ ਸਿੱਖ ਪਰਿਵਾਰ ਵਿੱਚ ਹੋਇਆ ਸੀ। ਅੱਜ ਦੇ ਹਿਸਾਬ ਦੇ ਨਾਲ ਇਹਨਾਂ ਦੀ ਉਮਰ ਮਹਿਜ ਅਜੇ ਪੱਚੀ ਕੁ ਸਾਲ ਹੀ ਬਣਦੀ ਹੈ। ਬੀਬੀ ਪ੍ਰਭਲੀਨ ਕੌਰ ਦੇ ਪਿਤਾ ਦਾ ਨਾਮ ਚਰਨਜੀਤ ਸਿੰਘ ਹੈ। ਹੁਣ ਇਹਨਾਂ ਦੇ ਪਰਿਵਾਰ ਵਿੱਚ ਇਹਨਾਂ ਦੇ ਪਿਤਾ ਅਤੇ ਭਰਾ ਘਰ ਵਿੱਚ ਰਹਿੰਦੇ ਹਨ। ਬੀਬੀ ਪ੍ਰਭਲੀਨ ਕੌਰ ਦਾ ਭਰਾ ਜਸਕਰਨ ਸਿੰਘ, ਉਹ ਵੀ ਆਪਣੀ ਭੈਣ ਦੇ ਨਾਲ ਹੀ ਕੀਰਤਨ ਕਰਦੇ ਨੇ ਤੇ ਦੋਵਾਂ ਦਾ ਹੀ ਹੁਣ ਵਿਵਾਦ ਖੜ੍ਹਾ ਹੋਇਆ ਸੀ। ਬੀਬੀ ਪ੍ਰਭਲੀਨ ਕੌਰ ਦੇ ਕਹੇ ਅਨੁਸਾਰ ਉਹਨਾਂ ਨੇ ਆਪਣੀ ਮਾਂ ਦੇ ਕਹਿਣ ਤੇ ਕੀਰਤਨ ਸ਼ੁਰੂ ਕੀਤਾ ਸੀ ਤੇ ਕੀਰਤਨੀ ਜਥੇ ਦਾ ਨਾਮ ਬਾਲਾ ਪ੍ਰੀਤਮ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਦੇ ਨਾਮ ਤੇ ਰੱਖਿਆ ਗਿਆ। ਇਸ ਕੀਰਤਨੀ ਜਥੇ ਦੀ ਸ਼ੁਰੂਆਤ ਇਹਨਾਂ ਮੁਤਾਬਕ ਸਾਲ ਦੋ ਹਜ਼ਾਰ ਛੇ ਦੇ ਵਿੱਚ ਹੋਈ ਤੇ ਉਸ ਵਕਤ ਬੀਬੀ ਪ੍ਰਭਲੀਨ ਦੀ ਉਮਰ ਅਜੇ ਛੇ ਕੁ ਸਾਲਾਂ ਦੀ ਸੀ। ਜਦੋਂ ਸਿੱਖ ਸੰਗਤਾਂ ਨੇ ਇਹਨਾਂ ਛੋਟੇ-ਛੋਟੇ ਬੱਚਿਆਂ ਨੂੰ ਕੀਰਤਨ ਕਰਦੇ ਦੇਖਿਆ ਤਾਂ ਸਭ ਨੂੰ ਬੜਾ ਮਾਣ ਮਹਿਸੂਸ ਹੋਇਆ, ਜਿਸ ਕਰਕੇ ਛੋਟੀ ਉਮਰ ਵਿੱਚ ਬੀਬਾ ਪ੍ਰਭਲੀਨ ਕੌਰ ਦਾ ਕੀਰਤਨੀਆ ਜਥਾ ਬੜਾ ਮਸ਼ਹੂਰ ਹੋ ਜਾਂਦਾ। ਬੀਬੀ ਪ੍ਰਭਲੀਨ ਕੌਰ ਨੇ ਅੱਜ ਤੋਂ ਬਾਰਾਂ ਤੇਰਾਂ ਸਾਲ ਪਹਿਲਾਂ ਹੀ ਆਪਣਾ YouTube channel ਬਣਾ ਲਿਆ ਸੀ ਤੇ ਉਦੋਂ ਤੋਂ ਲੈ ਕੇ ਆਪਣੇ ਚੈਨਲ ਤੇ ਆਪਣੇ ਕੀਰਤਨ ਕਰਦਿਆਂ ਦੀਆਂ ਵੀਡੀਓ ਪਾਉਂਦੇ ਆ ਰਹੇ ਹਨ। ਦੂਜੇ ਪਾਸੇ ਪਰਿਵਾਰ ਵਿੱਚ ਦੱਸਿਆ ਜਾਂਦਾ ਹੈ ਕਿ ਇਹਨਾਂ ਦੇ ਮਾਤਾ ਜੀ ਨੂੰ ਕੈਂਸਰ ਦੀ ਨਾਮੁਰਾਦ ਬਿਮਾਰੀ ਨੇ ਜਕੜ ਲਿਆ ਤੇ ਇਸੇ ਬਿਮਾਰੀ ਦੇ ਚੱਲਦੇ ਸਾਲ ਦੋ ਹਜ਼ਾਰ ਗਿਆਰਾਂ ਦੇ ਵਿੱਚ ਇਹਨਾਂ ਦੇ ਮਾਤਾ ਜੀ ਦਾ ਦੇਹਾਂਤ ਹੋ ਜਾਂਦਾ ਹੈ। ਇਹ ਇੱਕ ਬੜੀ ਦੁਖਦਾਇਕ ਖਬਰ ਸੀ। ਉਸ ਵਕਤ ਪ੍ਰਭਲੀਨ ਕੌਰ ਦੀ ਉਮਰ ਅਜੇ ਗਿਆਰਾਂ ਕੁ ਸਾਲਾਂ ਦੀ ਹੁੰਦੀ ਹੈ। ਇਸ ਤੋਂ ਇਲਾਵਾ ਅਸੀਂ ਜਿਵੇਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ ਕਿ ਇਹ ਬੀਬੀ ਪਿਛਲੇ ਲੰਬੇ ਸਮੇਂ ਤੋਂ ਸੋਸ਼ਲ ਮੀਡੀਆ ਉੱਤੇ ਐਕਟਿਵ ਹੈ ਤੇ ਪਹਿਲਾਂ ਇਹਨਾਂ ਵੱਲੋਂ ਸਿਰਫ ਆਪਣੇ ਗੁਰਬਾਣੀ ਗਾਉਂਦਿਆਂ ਦੀਆਂ ਵੀਡੀਓ ਹੀ ਆਪਣੇ ਚੈਨਲ ਉੱਤੇ ਪਾਈਆਂ ਜਾਂਦੀਆਂ ਸਨ। ਉਦੋਂ ਤੱਕ ਤਾਂ ਸਭ ਕੁਝ ਠੀਕ ਠਾਕ ਚੱਲ ਰਿਹਾ ਸੀ, ਪਰ ਫਿਰ ਅਚਾਨਕ ਥੋੜਾ ਟਾਈਮ ਪਹਿਲਾਂ ਬੀਬੀ ਅਤੇ ਇਹਨਾਂ ਦੇ ਭਰਾ ਜਸਕਰਨ ਸਿੰਘ ਵੱਲੋਂ ਸੋਸ਼ਲ ਮੀਡੀਆ ਉੱਤੇ ਵਲੌਗ ਬਣਾ ਕੇ ਅਪਲੋਡ ਕਰਨੇ ਸ਼ੁਰੂ ਕਰ ਦਿੱਤੇ, ਜਿੱਥੋਂ ਇਹ ਸਾਰੇ ਵਿਵਾਦ ਦੀ ਸ਼ੁਰੂਆਤ ਹੁੰਦੀ ਹੈ। ਵਲੌਗਾਂ ਦੇ ਵਿੱਚ ਬੀਬੀ ਦਾ ਆਪਣੇ ਭਰਾ ਦੇ ਨਾਲ ਹੀ ਹਾਸਾ ਮਜ਼ਾਕ ਚੱਲਦਾ ਸੀ ਤੇ ਬਹੁਤ ਸਾਰੀਆਂ ਗੱਲਾਂ ਇਹੋ ਜਿਹੀਆਂ ਵੀ ਹੋ ਜਾਂਦੀਆਂ ਸਨ ਜੋ ਇੱਕ ਭੈਣ ਭਰਾ ਦੇ ਰਿਸ਼ਤੇ ਅਤੇ ਇੱਕ ਬਤੌਰ ਸਿੱਖ ਪ੍ਰਚਾਰਕ ਕਰਨੀਆਂ ਕੋਈ ਬਹੁਤੀ ਚੰਗੀ ਗੱਲ ਨਹੀਂ ਸੀ। ਇਸ ਤੋਂ ਇਲਾਵਾ ਪਿਛਲੇ ਦਿਨੀ ਬੀਬੀ ਪ੍ਰਭਲੀਨ ਕੌਰ ਨੇ ਚੱਲਦੇ ਦੀਵਾਨ ਵਿੱਚ ਇੱਕ ਗੱਲ ਕਹੀ ਕਿ ਮੇਰੀ ਕੋਈ ਏਅਰ ਹੋਸਟਸ ਸਹੇਲੀ ਪਹਿਲੀ ਵਾਰ ਗੁਰਦੁਆਰਾ ਬੰਗਲਾ ਸਾਹਿਬ ਵਿੱਚ ਦਰਸ਼ਨ ਕਰਨ ਆਈ ਸੀ ਤੇ ਉਹ ਮੁਸਲਿਮ ਧਰਮ ਨਾਲ ਸੰਬੰਧ ਰੱਖਦੀ ਸੀ। ਉਸ ਦੋਸਤ ਨੇ ਗੁਰਦੁਆਰਾ ਸਾਹਿਬ ਅੰਦਰ ਫੋਟੋ ਖਿੱਚਣੀ ਚਾਹੀ ਤਾਂ ਉੱਥੋਂ ਦੇ ਸੇਵਾਦਾਰ ਨੇ ਉਸ ਨੂੰ ਰੋਕ ਦਿੱਤਾ। ਇਸ ਦੇ ਨਾਲ ਨਾਲ ਬੀਬੀ ਨੇ ਇਹ ਵੀ ਕਿਹਾ ਕਿ ਮੇਰੀ ਉਹ ਮੁਸਲਿਮ ਦੋਸਤ ਮੇਰੇ ਕਹਿਣ ਤੇ ਹੀ ਗੁਰਦੁਆਰਾ ਸਾਹਿਬ ਮੱਥਾ ਟੇਕਣ ਆਈ ਤੇ ਉਹ ਜਾਂਦੀ ਜਾਂਦੀ ਇਹ ਕਹਿ ਕੇ ਗਈ ਕਿ ਮੈਨੂੰ ਗੁਰਦੁਆਰਿਆਂ 'ਚੋਂ ਹੁਣ ਬਹੁਤ ਡਰ ਲੱਗਦਾ ਏ। ਬੀਬੀ ਨੇ ਇਹ ਆਪਣਾ ਕਿੱਸਾ ਆਪਣੇ ਸੋਸ਼ਲ ਮੀਡੀਆ ਤੇ ਚੈਨਲ ਤੇ ਵੀ ਪਾ ਦਿੱਤਾ। ਉਸ ਤੋਂ ਬਾਅਦ ਸ਼ਾਇਦ ਇਹਨਾਂ ਨੂੰ ਸਿੰਘ ਸਾਹਿਬ ਭਾਈ ਰਣਜੀਤ ਸਿੰਘ ਬੰਗਲਾ ਸਾਹਿਬ ਵਾਲਿਆਂ ਨੇ ਫੋਨ ਕਰਕੇ ਕਿਹਾ ਕਿ ਬੇਟਾ, ਤੁਸੀਂ ਆਹ ਵੀਡੀਓ ਡਿਲੀਟ ਕਰ ਦਿਓ, ਇੱਦਾਂ ਹੋਰ ਵੀ ਸੰਗਤ ਤੇ ਅਸਰ ਪੈਂਦਾ ਏ। ਪਰ ਫੋਨ ਤੇ ਬੀਬੀ ਪ੍ਰਭਲੀਨ ਕੌਰ ਅੱਗੋਂ ਸਟੈਂਡ ਲੈ ਗਏ ਕਿ ਅਸੀਂ ਤਾਂ ਨਹੀਂ ਡਿਲੀਟ ਕਰਨੀ ਵੀਡੀਓ। ਬੀਬੀ ਜੀ, ਤੁਸੀਂ ਵੀ ਇਹ ਗੱਲ ਜਾਣਦੇ ਹੋ ਕਿ ਤੁਹਾਡੀ ਉਸ ਦੋਸਤ ਤੋਂ ਪਹਿਲਾਂ ਅਤੇ ਹੁਣ ਬਾਅਦ ਵਿੱਚ ਵੀ ਅੱਜ ਤੱਕ ਹਰ ਧਰਮ ਦੇ ਲੋਕ ਗੁਰਦੁਆਰਾ ਬੰਗਲਾ ਸਾਹਿਬ ਜਾਂਦੇ ਹਨ ਤੇ ਉੱਥੇ ਜਾ ਕੇ ਨਤਮਸਤਕ ਹੁੰਦੇ ਹਨ। ਉਹਨਾਂ ਵਿੱਚੋਂ ਤਾਂ ਕਿਸੇ ਨੇ ਨਹੀਂ ਕਿਹਾ ਕਿ ਮੈਨੂੰ ਗੁਰਦੁਆਰਿਆਂ ਤੋਂ ਡਰ ਲੱਗਦਾ ਏ। ਚਲੋ ਜੇ ਸੇਵਾਦਾਰ ਨੇ ਠੀਕ ਵਿਵਹਾਰ ਨਹੀਂ ਵੀ ਕੀਤਾ ਤਾਂ ਇਸ ਵਿੱਚ ਗਲਤੀ ਇਕੱਲੇ ਸੇਵਾਦਾਰ ਦੀ ਸੀ, ਉਸ ਨੂੰ ਵੀ ਪੁੱਛਿਆ ਜਾ ਸਕਦਾ ਸੀ। ਪਰ ਨਹੀਂ, ਬੀਬੀ ਜੀ ਅਤੇ ਇਹਨਾਂ ਦੇ ਭਰਾ ਇਉਂ ਲੱਗ ਰਿਹਾ ਸੀ ਜਿਵੇਂ ਇਸ ਮਸਲੇ ਨੂੰ ਸੋਸ਼ਲ ਮੀਡੀਆ ਉੱਤੇ ਉਛਾਲਣ ਦੀ ਪਲੈਨਿੰਗ ਪਹਿਲਾਂ ਤੋਂ ਹੀ ਬਣਾਈ ਬੈਠੇ ਸਨ। ਬਾਕੀ ਜੋ ਸਿੰਘ ਸਾਹਿਬ ਨੇ ਇਹਨਾਂ ਨੂੰ ਫੋਨ ਕਰਕੇ ਕਿਹਾ, ਉਹਦੇ ਵਿੱਚ ਵੀ ਉਹਨਾਂ ਨੇ ਕੋਈ ਗਲਤ ਨਹੀਂ ਕਿਹਾ। ਹੁਣ ਜੇਕਰ ਕੋਈ ਸਿੱਖ ਕਿਸੇ ਮੁਸਲਿਮ ਧਾਰਮਿਕ ਸਥਾਨ ਜਾਂ ਫਿਰ ਹਿੰਦੂ ਧਰਮ ਦੇ ਮੰਦਰ ਵਿੱਚ ਜਾਵੇਗਾ ਤਾਂ ਉਸ ਨੂੰ ਵੀ ਉੱਥੋਂ ਦੀ ਪਰੰਪਰਾ ਦਾ ਸਤਿਕਾਰ ਕਰਨਾ ਪਵੇਗਾ। ਜਦੋਂ ਇਸ ਮਸਲੇ ਨੇ ਥੋੜਾ ਤੂਲ ਫੜਿਆ ਤਾਂ ਉਦੋਂ ਬੀਬੀ ਜੀ ਦੇ ਵਲੌਗ ਵੀ ਵਾਇਰਲ ਹੋਣੇ ਸ਼ੁਰੂ ਹੋ ਗਏ, ਜਿਨ੍ਹਾਂ ਵਿੱਚ ਕੁਝ ਅਜਿਹੀਆਂ ਹਰਕਤਾਂ, ਕੁਝ ਅਜਿਹੀਆਂ ਗੱਲਾਂ ਬਾਤਾਂ ਸਨ ਜੋ ਇੱਕ ਸਿੱਖ ਪ੍ਰਚਾਰਕ ਦੇ ਮੂੰਹੋਂ ਸ਼ੋਭਾ ਨਹੀਂ ਦਿੰਦੀਆਂ। ਬੀਬੀ ਜੀ ਕਹਿ ਰਹੇ ਹਨ ਕਿ ਕੀਰਤਨ ਦੇ ਨਾਲ ਲੋਕਾਂ ਦਾ ਮਨੋਰੰਜਨ ਕਰਦੇ ਨੇ, ਉਹ ਲੋਕਾਂ ਨੂੰ ਹਸਾਉਂਦੇ ਨੇ। ਤਾਂ ਬੀਬੀ ਜੀ, ਤੁਹਾਨੂੰ ਦੱਸ ਦਈਏ ਕਿ ਗੁਰੂ ਘਰ ਦਾ ਕੀਰਤਨੀਆ ਲੋਕਾਂ ਦੇ ਮਨੋਰੰਜਨ ਦਾ ਸਾਧਨ ਨਹੀਂ ਹੁੰਦਾ। ਜੇ ਤੁਸੀਂ ਲੋਕਾਂ ਨੂੰ ਹਸਾਉਣਾ ਹੀ ਹੈ ਤਾਂ ਫਿਰ ਤੁਸੀਂ ਕੋਈ ਫਿਲਮੀ ਕਲਾਕਾਰ ਬਣ ਜਾਓ। ਤੇ ਦੂਜੇ ਪਾਸੇ ਜੇ ਆਮ ਲੋਕਾਂ ਨੇ ਹੱਸਣਾ ਹੀ ਹੋਵੇਗਾ ਤਾਂ ਉਹ ਵੀ ਬਥੇਰੇ ਕਮੇਡੀ ਸ਼ੋਅ ਚੱਲਦੇ ਨੇ, ਉਹਨਾਂ ਨੂੰ ਵੇਖ-ਵੇਖ ਕੇ ਹੱਸ ਲੈਣਗੇ। ਗੁਰੂ ਘਰ ਅੰਦਰ ਬੈਠੀ ਸਿੱਖ ਸੰਗਤ ਨੂੰ ਕੋਈ ਕੀਰਤਨੀਆ ਸਿੰਘ ਕਮੇਡੀ ਕਰ ਕਰਕੇ ਹਸਾਵੇ, ਇਹ ਗੱਲ ਕੋਈ ਬਹੁਤੇ ਮਾਇਨੇ ਨਹੀਂ ਰੱਖਦੀ। ਕਈ ਦਿਨਾਂ ਤੋਂ ਇਹ ਗੱਲਾਂ ਸਿੱਖ ਸੰਗਤ ਵੱਲੋਂ ਇਹਨਾਂ ਬੀਬੀ ਜੀ ਨੂੰ ਸਮਝਾਈਆਂ ਜਾ ਰਹੀਆਂ ਸਨ, ਪਰ ਇਹਨਾਂ ਨੇ ਸਮਝਣਾ ਤਾਂ ਕੀ ਸੀ, ਉਲਟਾ ਕੱਲ੍ਹ ਆ ਕੇ ਇਹ ਬਿਆਨ ਦੇ ਦਿੱਤਾ ਕਿ ਹੁਣ ਅਸੀਂ ਰਹਿੰਦੀ ਉਮਰ ਕੀਰਤਨ ਨਹੀਂ ਕਰਾਂਗੇ। ਹਾਂ, ਅਸੀਂ ਕੀਰਤਨ ਕਰਨਾ ਛੱਡ ਦਿੱਤਾ, ਪਰ ਅਸੀਂ ਆਪਣੇ ਵਲੌਗ ਬਣਾਉਣੇ ਨਹੀਂ ਛੱਡ ਸਕਦੇ। ਹੁਣ ਇੱਥੇ ਸੰਗਤ ਜੀ ਤੁਸੀਂ ਫੈਸਲਾ ਕਰੋ ਕਿ ਕੀਰਤਨ ਕਰਨਾ ਜ਼ਿਆਦਾ ਅਹਿਮ ਸੀ ਜਾਂ ਫਿਰ ਵਲੌਗ ਬਣਾਉਣੇ। ਹਾਲਾਂਕਿ ਕੀਰਤਨ ਕਰਦਿਆਂ ਦੇ ਵਲੌਗ ਵੀ ਬਣਾਏ ਜਾ ਸਕਦੇ ਸਨ, ਪਰ ਬੀਬੀ ਜੀ ਤਾਂ ਲੋਕਾਂ ਨੂੰ ਹਸਾਉਣਾ ਚਾਹੁੰਦੇ ਨੇ, ਇਸ ਕਰਕੇ ਇਹਨਾਂ ਨੇ ਵਲੌਗ ਬਣਾਉਣੇ ਹੀ ਚੁਣਿਆ। ਸਿਆਣੇ ਕਹਿੰਦੇ ਨੇ ਕਿ ਛੋਟੀ ਉਮਰ ਵਿੱਚ ਬੜੀ ਜਲਦੀ ਮਿਲੀ ਸ਼ੋਹਰਤ ਕਈ ਵਾਰ ਬੰਦੇ ਦਾ ਦਿਮਾਗ ਖਰਾਬ ਕਰ ਦਿੰਦੀ ਹੈ। ਸ਼ਾਇਦ ਉਹੀ ਬੀਬੀ ਪ੍ਰਭਲੀਨ ਕੌਰ ਨਾਲ ਵੀ ਹੋਇਆ। ਬੀਬੀ ਅਤੇ ਉਹਨਾਂ ਦਾ ਭਰਾ ਸੰਗਤਾਂ ਕੋਲੋਂ ਮਾਫੀ ਮੰਗ ਕੇ ਇੱਕ ਮਿੰਟ ਵਿੱਚ ਵੀ ਇਹ ਪੂਰਾ ਵਿਵਾਦ ਖਤਮ ਕਰ ਸਕਦੇ ਸਨ, ਪਰ ਉਹਨਾਂ ਨੇ ਇਹ ਨਹੀਂ ਕੀਤਾ ਕਿਉਂਕਿ ਉਹ ਇਹਨਾਂ ਵਿਵਾਦਾਂ ਨੂੰ ਖਤਮ ਕਰਨਾ ਹੀ ਨਹੀਂ ਚਾਹੁੰਦੇ। ਸ਼ਾਇਦ ਉਹਨਾਂ ਨੂੰ ਲੱਗ ਰਿਹਾ ਹੈ ਕਿ ਇਸ ਦੇ ਨਾਲ ਅਸੀਂ ਪਤਾ ਨਹੀਂ ਕਿੰਨੇ ਕੁ ਮਸ਼ਹੂਰ ਹੋ ਰਹੇ ਹਾਂ, ਅਸੀਂ ਪਤਾ ਨਹੀਂ ਕਿੰਨੇ ਕੁ ਸੱਚੇ ਸੁੱਚੇ ਬਣ ਰਹੇ ਹਾਂ ਤੇ ਕਿੰਨੇ ਕੁ ਮਹਾਨ ਬਣ ਰਹੇ ਹਾਂ। ਇਹ ਸਿਰਫ ਤੇ ਸਿਰਫ ਇਹਨਾਂ ਦੀ ਨਿਆਣੀ ਮੱਤ ਹੈ, ਇਸ ਤੋਂ ਵੱਧ ਕੇ ਕੁਝ ਵੀ ਨਹੀਂ। ਪਰ ਗੁਰੂ ਅਤੇ ਗੁਰੂ ਕੀ ਸੰਗਤ ਬਖਸ਼ਣਹਾਰ ਹੈ ਤੇ ਗੁਰੂ ਇਹਨਾਂ ਨੂੰ ਸੁਮੱਤ ਬਖਸ਼ੇ। ਸੋ ਦੋਸਤੋ, ਇਹ ਸੀ ਅਸਲੀ ਸੱਚ ਬੀਬੀ ਪ੍ਰਭਲੀਨ ਕੌਰ ਖਾਲਸਾ ਦਾ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ ਬਰੀਫ ਪੰਜਾਬ ਚੈਨਲ ਨੂੰ ਸਬਸਕ੍ਰਾਈਬ।